ਬਰਸਾਤ ਦੇ ਮੌਸਮ 'ਚ ਆਪਾਂ ਨੇ ਆਪਣੀਆਂ ਮੁਰਗੀਆਂ ਨੂੰ ਬਿਮਾਰੀਆਂ ਤੋਂ ਕਿਵੇਂ ਬਚਾ ਸਕਦੇ ਹਾਂ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੂੰ ਖਾਸ ਕਰਕੇ ਜਿਹੜਾ ਬਰਸਾਤ 'ਚ ਆਪਾਂ ਨੂੰ ਧਿਆਨ ਰੱਖਣਾ ਪਊਗਾ, ਤਾਂ ਜੋ ਆਪਣੀਆਂ ਮੁਰਗੀਆਂ ਬਿਮਾਰ ਨਾ ਹੋਣ ਤੇ ਉਹਨਾਂ 'ਚ ਮੋਰਟੈਲਿਟੀ ਨਾ ਆਵੇ, ਕਹਿਣ ਤੋਂ ਭਾਵ ਕਿ ਉਹ ਮਰਨ ਨਾ। ਸੋ ਇਸ ਵਿਸ਼ੇ ਤੇ ਆਪਣੀ ਅੱਜ ਦੀ ਵੀਡੀਓ ਹੋਣ ਵਾਲੀ ਹੈ ਦੋਸਤੋ। ਵੀਡੀਓ ਆਪਾਂ ਤਾਂ ਕਰਕੇ ਬਣਾ ਰਹੇ ਹਾਂ ਕਿਉਂਕਿ ਬਹੁਤ ਸਾਰੇ ਵੀਰਾਂ ਦੇ ਮੈਨੂੰ YouTube ਤੇ ਵੀਡੀਓ ਤੇ ਕਮੈਂਟ ਆ ਰਹੇ ਸੀਗੇ ਕਿ ਬਾਈ ਜੀ ਇਹ ਦੱਸੋ ਕਿ ਸਾਡੀਆਂ ਮੁਰਗੀਆਂ ਸੁਸਤ ਕਿਉਂ ਬਹਿੰਦੀਆਂ ਨੇ ਤੇ ਖਾਣਾ ਪੀਣਾ ਛੱਡ ਰਹੀਆਂ ਨੇ, ਗਲੇ 'ਚੋਂ ਖਰ ਖਰ ਦੀ ਆਵਾਜ਼ ਆ ਰਹੀ ਹੈ। ਸੋ ਬਹੁਤ ਸਾਰੇ ਵੀਰ ਇਹ ਜਿਹੜੇ ਸਵਾਲ ਪੁੱਛ ਰਹੇ ਸੀਗੇ, ਇਹ ਸਾਰੇ ਸਵਾਲਾਂ ਦਾ ਜਵਾਬ ਆਪਾਂ ਅੱਜ ਇਸ ਵੀਡੀਓ 'ਚ ਤੁਹਾਨੂੰ ਦਵਾਂਗੇ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ, ਵੀਡੀਓ ਨੂੰ ਸਕਿੱਪ ਕਰਕੇ ਬਿਲਕੁਲ ਵੀ ਨਾ ਦੇਖਿਓ, ਪ੍ਰੋਪਰ ਦੇਖਿਓ। ਤੇ ਜੇਕਰ ਵੀਡੀਓ ਅਖੀਰ ਤੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਕਮੈਂਟ ਜਰੂਰ ਕਰਿਆ ਕਰੋ ਦੋਸਤੋ ਵੀਡੀਓ ਤੇ ਪਿਆਰਾ ਜਿਹਾ ਕਿ ਕਿਹੜੇ ਏਰੀਏ 'ਚੋਂ ਦੇਖ ਰਹੇ ਹੋ ਤੁਸੀਂ, ਕਿਹੜੀ ਜਗ੍ਹਾ ਤੋਂ, ਕਿਹੜੇ ਪਿੰਡ ਜਾਂ ਕਿਹੜੇ ਸ਼ਹਿਰ 'ਚੋਂ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਜਿਹੜੀ ਗੱਲਬਾਤ ਕਰ ਦਿਆਂਗੇ। ਹੁਣ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਕਿ ਬਰਸਾਤ ਦੇ ਦਿਨ ਚੱਲ ਰਹੇ ਨੇ, ਇੱਕ ਤਕਰੀਬਨ ਵੀਹ ਬਾਈ ਦਿਨਾਂ ਤੋਂ ਕਾਫੀ ਜ਼ਿਆਦਾ ਬਰਸਾਤ ਹੋ ਰਹੀ ਹੈਗੀ। ਬਰਸਾਤ ਦੇ ਨਾਲ ਨਾਲ ਜਿਹੜਾ ਆਪਣੇ ਜਾਨਵਰਾਂ ਨੂੰ ਬਿਮਾਰੀਆਂ ਵੀ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ। ਖਾਸ ਕਰਕੇ ਜਿਹੜੇ ਵੀਰ ਫ੍ਰੀ ਰੇਂਜ 'ਚ ਆਪਣੇ ਜਾਨਵਰਾਂ ਨੂੰ ਰੱਖਦੇ ਨੇਗੇ, ਉਹਨਾਂ ਨੂੰ ਇਸ ਬਰਸਾਤ ਦੇ ਦਿਨਾਂ 'ਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਆਪਣੇ ਜਾਨਵਰ ਫ੍ਰੀ ਰੇਂਜ 'ਚ ਬਾਹਰ ਘੁੰਮਦੇ ਨੇ ਤੇ ਉਹਨਾਂ ਦੇ ਉੱਪਰ ਜਦੋਂ ਮੀਂਹ ਪੈਂਦਾ, ਬਰਸਾਤ ਹੁੰਦੀ ਆ, ਫ੍ਰੀ ਰੇਂਜ 'ਚ ਹੁੰਦੇ ਨੇ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ, ਤਾਂ ਉਹ ਗਰਮ ਸਰਦ ਵਗੈਰਾ ਹੋ ਜਾਂਦੇ ਨੇ। ਪਹਿਲਾਂ ਧੁੱਪ ਹੁੰਦੀ ਆ, ਮੀਂਹ ਪੈ ਜਾਂਦਾ ਤੇ ਉੱਥੇ ਜਿਹੜੇ ਜਾਨਵਰ ਕਾਫੀ ਜ਼ਿਆਦਾ ਬਿਮਾਰ ਹੁੰਦੇ ਨੇ। ਇਹ ਵੱਡਾ ਕਾਰਨ ਆ। ਦੂਸਰਾ ਜਿਹੜਾ ਕਾਰਨ ਹੈਗਾ ਬਿਮਾਰ ਹੋਣ ਦਾ, ਤੇ ਆਪਾਂ ਪਹਿਲਾਂ ਇਹ 'ਤੇ ਗੱਲ ਕਰ ਲਈਏ ਕਿ ਤੁਸੀਂ ਜਿਹੜੇ ਫ੍ਰੀ ਰੇਂਜ 'ਚ ਰੱਖ ਰਹੇ ਹੋਗੇ, ਉਹ ਤੁਸੀਂ ਜਦੋਂ ਬਰਸਾਤ ਦੇ ਦਿਨਾਂ 'ਚ ਜਾਨਵਰ ਆਪਣੇ ਬਿਲਕੁਲ ਵੀ ਬਾਹਰ ਨਹੀਂ ਕੱਢਣੇ। ਸੋ ਤੁਸੀਂ ਆਪਣੇ ਸੈਟਅਪ ਦੇ ਅੰਦਰ ਰੱਖਣੇ ਹੈਗੇ, ਕਿਉਂਕਿ ਜਦੋਂ ਇਹਨਾਂ ਦੇ ਮੀਂਹ ਪੈ ਜਾਂਦਾ ਗਾ ਤਾਂ ਇਹਨਾਂ ਨੂੰ ਜਿਹੜੀ ਉਹ ਬਿਮਾਰੀ ਆਉਣ ਦੇ ਜਿਹੜੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਸੋ ਜਿਹੜੇ ਜਿਹੜੇ ਦਿਨ ਬਰਸਾਤ ਹੁੰਦੀ ਹੈਗੀ ਤੇ ਤੁਸੀਂ ਬਾਹਰ ਨਹੀਂ ਕੱਢਣਾ। ਕਿਉਂ ਆਉਂਦੀ ਹੈ ਬਿਮਾਰੀ, ਇਹ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਹਿਲੀ ਗੱਲ ਤਾਂ ਜਿਹੜਾ ਨਾ ਇਹਦੇ ਉੱਤੇ ਬਰਸਾਤ ਹੋ ਜਾਂਦੀ ਹੈ, ਮੀਂਹ ਪੈ ਜਾਂਦਾ, ਗਿੱਲੇ ਹੋ ਜਾਂਦੇ ਨੇ, ਉਹਦੇ ਨਾਲ ਵੀ ਜਿਹੜੀ ਬਿਮਾਰੀ ਹੁੰਦੀ ਹੈ। ਦੂਸਰੇ ਨੰਬਰ ਤੇ ਬਿਮਾਰੀ ਹੁੰਦੀ ਹੈ ਦੋਸਤੋ, ਜਿਹੜਾ ਖੜ੍ਹਾ ਪਾਣੀ ਹੁੰਦਾ ਬਰਸਾਤ ਦਾ, ਉਹ ਪੀ ਲੈਂਦੇ ਨੇ। ਉਹ ਪਾਣੀ 'ਚ ਕਾਫੀ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਨੇ, ਗੰਦੇ ਬੈਕਟੀਰੀਆ ਹੁੰਦੇ ਨੇ, ਜਿਹੜੇ ਇਹਨਾਂ ਨੂੰ ਇਹਨਾਂ ਦੀ ਜਿਹੜੀ ਸਿਹਤ ਲਈ ਉਹ ਕਾਫੀ ਹਾਨੀਕਾਰਕ ਹੁੰਦੇ ਨੇ। ਇਹਨਾਂ ਨੇ ਜਦੋਂ ਇਹਨਾਂ ਨੂੰ ਪਿਆਸ ਲੱਗੂ, ਇਹਨਾਂ ਨੇ ਪਾਣੀ ਪੀ ਲੈਣਾ ਉਹ ਗੰਦਾ ਮੰਦਾ, ਉੱਥੇ ਜਿਹੜੇ ਇਹ ਜ਼ਿਆਦਾ ਬਿਮਾਰ ਹੁੰਦੇ ਨੇ। ਸੋ ਇਸ ਲਈ ਜਿਹੜੇ ਬਰਸਾਤ ਦੇ ਮੌਸਮ 'ਚ ਆਪਾਂ ਨੂੰ ਫ੍ਰੀ ਰੇਂਜ 'ਚ ਜਿਹੜੇ ਆਪਣੇ ਜਾਨਵਰ ਨਹੀਂ ਛੱਡਣੇ ਚਾਹੀਦੇ। ਦੂਸਰਾ ਦੋਸਤੋ, ਜਦੋਂ ਆਪਣੇ ਜਿਹੜੇ ਸੈਟਅਪ ਨੇ, ਜਿੱਥੇ ਆਪਾਂ ਨੇ ਜਾਨਵਰ ਰੱਖੇ ਹੋਏ ਨੇਗੇ, ਉੱਥੇ ਜਿਹੜੇ ਆਪਣੇ ਜਾਲੀ ਲੱਗੀ ਹੁੰਦੀ ਹੈ ਜਾਂ ਜਿਹੜੇ ਪਾਸੇ ਖੁੱਲ੍ਹੇ ਹੁੰਦੇ ਨੇਗੇ, ਕਹਿਣ ਤੋਂ ਭਾਵ ਜਾਲੀ ਉੱਪਰ ਰੌਸ਼ਨਦਾਨ ਰੱਖ ਦਿਆਂਗੇ ਖੁੱਡਿਆਂ 'ਚ ਜਾਂ ਸੈਟਅਪ 'ਚ, ਫਾਰਮ 'ਚ, ਉਹ ਜਦੋਂ ਬਰਸਾਤ ਦੇ ਦਿਨ ਹੁੰਦੇ ਨੇ ਪ੍ਰੋਪਰ ਉਹਨਾਂ ਨੂੰ ਆਪਾਂ ਪੱਲੀਆਂ ਜਾਂ ਬੋਰੀਆਂ ਨਾਲ ਪ੍ਰੋਪਰ ਢੱਕ ਦੇਣਾ ਗਾ, ਕਿਉਂਕਿ ਜਦੋਂ ਬਰਸਾਤ ਹੁੰਦੀ ਆ ਉਦੋਂ ਬਰਸਾਤ ਦੀ ਬਾਛੜ ਕਈ ਵਾਰ ਖੁੱਡਿਆਂ ਕੰਨੀ ਹੋ ਜਾਂਦੀ ਆ ਅਤੇ ਜਿਹੜਾ ਅੰਦਰ ਪਾਣੀ ਜਾਂਦਾ ਗਾ ਉਹਦੇ ਨਾਲ ਆਪਣੇ ਜਿਹੜੇ ਜਾਨਵਰਾਂ ਦੇ ਖੁੱਡੇ ਨੇ ਉਹ ਗਿੱਲੇ ਰਹਿਣ ਲੱਗ ਜਾਂਦੇ ਨੇ। ਗਿੱਲੇ ਰਹਿਣ ਦੇ ਨਾਲ ਨਾਲ ਜਿਹੜੀਆਂ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਲਗਾ ਲਈਏ ਜਿਹੜੇ ਇਹਨਾਂ ਨੂੰ ਪੈਰਾਂ ਦੀ ਬਿਮਾਰੀ ਹੁੰਦੀ ਹੈਗੀ, ਪੈਰਾਂ ਤੋਂ ਲੈ ਕੇ ਉੱਪਰ ਨੂੰ ਫਿਰ ਬਿਮਾਰੀਆਂ ਲੱਗਦੀਆਂ ਹੁੰਦੀਆਂ ਨੇ, ਕਿਉਂਕਿ ਜਦੋਂ ਇਹਨਾਂ ਦਾ ਖੁੱਡਾ ਜਾਂ ਸੈਟਅਪ ਗਿੱਲਾ ਰਹੂਗਾ ਉਦੋਂ ਜਿਹੜੀਆਂ ਪੈਰਾਂ ਦੀਆਂ ਇਹਨਾਂ ਨੂੰ ਕਾਫੀ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਦੂਸਰਾ, ਜੇਕਰ ਇਹਨਾਂ ਦਾ ਸੈਟਅਪ ਜਾਂ ਜਿਹੜਾ ਖੁੱਡਾ ਅੰਦਰੋਂ ਗਿੱਲਾ ਰਹੂਗਾ ਉਦੋਂ ਅਮੋਨੀਆ ਗੈਸ ਦਾ ਜਿਹੜਾ ਉਤਪੰਨ ਹੋਊਗਾ, ਅਮੋਨੀਆ ਗੈਸ ਜਿਹੜੀ ਅੰਦਰ ਤਿਆਰ ਹੋਊਗੀ। ਤੁਸੀਂ ਦੇਖਿਆ ਹੋਊਗਾ ਜਦੋਂ ਪੋਲਟਰੀ ਫਾਰਮਾਂ 'ਤੇ ਜਾਂਦੇ ਹੋ ਤਾਂ ਸਮੈਲ, ਜਿਹੜੇ ਸਫਾਈ ਨਹੀਂ ਰੱਖਦੇ ਉਹਨਾਂ ਦੇ ਫਾਰਮਾਂ 'ਚ ਸਮੈਲ ਕਾਫੀ ਜ਼ਿਆਦਾ ਹੁੰਦੀ ਆ। ਉਹ ਇਹੀ ਕਾਰਨ ਹੁੰਦਾ ਦੋਸਤੋ, ਜਦੋਂ ਆਪਾਂ ਸਾਫ਼ ਸਫਾਈ ਨਹੀਂ ਰੱਖਦੇ, ਖੁੱਡੇ ਗਿੱਲੇ ਹੁੰਦੇ ਨੇ। ਸੋ ਜਦੋਂ ਅਮੋਨੀਆ ਗੈਸ ਪੈਦਾ ਹੁੰਦੀ ਆ ਉਦੋਂ ਜਿਹੜਾ ਇਹਨਾਂ ਦੇ ਅੱਖਾਂ ਨੂੰ ਲੱਗਦੀ ਆ, ਉਦੋਂ ਕਾਫੀ ਜ਼ਿਆਦਾ ਬਿਮਾਰੀਆਂ ਨੂੰ ਸੱਦਾ ਦਿੰਦੀ ਆ। ਸੋ ਇਸ ਤਰ੍ਹਾਂ ਵੀ ਤੁਸੀਂ ਜਿਹੜਾ ਪ੍ਰੋਪਰ ਜਿਹੜਾ ਜਾਲੀ ਵਾਲਾ ਸਾਈਡ ਆ ਤੁਹਾਡੇ ਸੈਟਅਪ ਦੀ, ਉਹ ਪ੍ਰੋਪਰ ਢੱਕ ਕੇ ਰੱਖਣਾ ਜਦੋਂ ਜਦੋਂ ਬਾਰਿਸ਼ ਹੋ ਰਹੀ ਆ। ਥੋੜ੍ਹਾ ਬਹੁਤਾ ਤੁਸੀਂ ਜਿਹੜਾ ਹਵਾ ਆਉਣ ਜਾਣ ਨੂੰ ਖੁੱਲ੍ਹਾ ਛੱਡ ਸਕਦੇ ਹੋ, ਨਹੀਂ ਤੁਸੀਂ ਪ੍ਰੋਪਰ ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਸੈਟਅਪ ਪ੍ਰੋਪਰ ਢੱਕ ਕੇ ਰੱਖੋ, ਤਾਂ ਜੋ ਅੰਦਰ ਠੰਡੀ ਹਵਾ ਵੀ ਨਾ ਜਾਵੇ ਅਤੇ ਜਿਹੜੀ ਬਰਸਾਤ ਦੀ ਜਿਹੜੀ ਬਾਛੜ ਹੁੰਦੀ ਆ, ਹਲਕੀਆਂ ਹਲਕੀਆਂ ਬੂੰਦਾਂ ਹੁੰਦੀਆਂ ਨੇ, ਉਹ ਵੀ ਨਾ ਅੰਦਰ ਜਾਣ। ਸੋ ਅੱਗੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਦੋਸਤੋ ਕਿ ਹੁਣ ਤੁਸੀਂ ਬਰਸਾਤ ਦੇ ਦਿਨਾਂ 'ਚ ਇਹਨਾਂ ਨੂੰ ਕੀ ਦੇਣਾ ਗਾ। ਆਪਾਂ ਇੱਕ ਇੱਦਾਂ ਦਾ ਲਿਕੁਇਡ ਤਿਆਰ ਕਰਾਂਗੇ ਇਸ ਵੀਡੀਓ 'ਚ, ਦੱਸਾਂਗੇ ਤੁਹਾਨੂੰ ਕਿ ਉਹ ਲਿਕੁਇਡ ਜੇਕਰ ਤੁਸੀਂ ਪਿਆਓਗੇ ਤਾਂ ਜਿਹੜੇ ਜਾਨਵਰਾਂ ਨੂੰ ਠੰਡ 'ਚ, ਸਰਦੀ 'ਚ, ਬਰਸਾਤ ਦੇ ਮੌਸਮ 'ਚ ਬਿਲਕੁਲ ਵੀ ਬਿਮਾਰੀ ਨਹੀਂ ਆਊਗੀ। ਦੋ ਤਿੰਨ ਆਈਟਮਾਂ ਨੇ ਦੋਸਤੋ, ਉਹ ਤੁਸੀਂ ਘਰ ਹੀ ਤਿਆਰ ਕਰ ਸਕਦੇ ਹੋਗੇ। ਅਤੇ ਤੁਸੀਂ ਸੌ ਗ੍ਰਾਮ ਲੈਣੀ ਹੈ ਦੋਸਤੋ ਹਲਦੀ, ਸੌ ਗ੍ਰਾਮ ਹਲਦੀ ਲੈ ਕੇ ਅਤੇ ਸੌ ਗ੍ਰਾਮ ਲੈਣਾ ਤੁਸੀਂ ਨੇ ਅਦਰਕ ਅਤੇ ਸੌ ਗ੍ਰਾਮ ਲੈਣੀ ਹੈ ਤੁਸੀਂ ਨੇ ਦੋਸਤੋ ਤੁਲਸੀ। ਇਹ ਤਿੰਨੇ ਚੀਜ਼ਾਂ ਆਪਣੇ ਆਮ ਹੀ ਘਰਾਂ 'ਚ ਮਿਲ ਜਾਂਦੀਆਂ ਨੇਗੀਆਂ। ਉਹਨੂੰ ਤੁਸੀਂ ਕੀ ਕਰਨਾ, ਚੰਗੀ ਤਰ੍ਹਾਂ ਪੀਸ ਲੈਣਾ ਗਾ ਪ੍ਰੋਪਰ, ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਮਿਕਸੀ 'ਚ ਜਾਂ ਕੂੰਡੇ ਸੋਟੇ 'ਚ ਚੰਗੀ ਤਰ੍ਹਾਂ ਉਹਨੂੰ ਪੀਸ ਕੇ ਉਹ 'ਚ ਤਕਰੀਬਨ ਜਿਹੜਾ ਇਹ ਆਪਾਂ ਤੁਹਾਨੂੰ ਸੌ ਸੌ ਗ੍ਰਾਮ ਦੱਸਿਆ, ਸੌ ਗ੍ਰਾਮ ਜਿਹੜੀ ਹਲਦੀ, ਸੌ ਗ੍ਰਾਮ ਅਦਰਕ, ਸੌ ਗ੍ਰਾਮ ਤੁਲਸੀ, ਇਹ ਇਹ ਇਹਨਾਂ 'ਚ ਦੋਸਤੋ ਤੁਸੀਂ ਤਕਰੀਬਨ ਇੱਕ ਲੀਟਰ ਪਾਣੀ ਪਾ ਕੇ ਚੰਗੀ ਤਰ੍ਹਾਂ ਉਬਾਲੋ। ਚੰਗੀ ਤਰ੍ਹਾਂ ਉਬਾਲ ਕੇ ਉਹਨੂੰ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਉਬਾਲੋ। ਉਬਾਲ ਕੇ ਤੁਸੀਂ ਉਹਨੂੰ ਫਰਿੱਜ 'ਚ ਸਟੋਰ ਕਰਕੇ ਰੱਖ ਸਕਦੇ ਹੋਗੇ। ਜਦੋਂ ਤੁਸੀਂ ਇਹਨਾਂ ਨੂੰ ਪਾਣੀ ਦੇਣਾ ਗਾ ਉਦੋਂ 'ਚ ਤਕਰੀਬਨ ਸੌ ਜਾਨਵਰ ਪਿੱਛੇ ਦਸ ਐਮ ਐਲ ਤੁਸੀਂ ਉਹ ਦੇ ਸਕਦੇ ਹੋ। ਜਦੋਂ ਉਹ ਚੀਜ਼ ਪਾਉਂਗੇ, ਉਹਦੇ ਨਾਲ ਇੱਕ ਤਾਂ ਇਹਨਾਂ ਦੇ ਅੰਦਰ ਗਰਮੈਸ਼ ਬਣੀ ਰਹੂ, ਕਿਉਂਕਿ ਬਰਸਾਤ ਦੇ ਮੌਸਮ 'ਚ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਆ ਅਤੇ ਹੁਣ ਹੌਲੀ ਹੌਲੀ ਸਵੇਰੇ ਸ਼ਾਮ ਦੀ ਠੰਡ ਵੀ ਹੋਣ ਲੱਗ ਗਈ, ਉਸ ਲਈ ਉਹ ਬਹੁਤ ਜ਼ਿਆਦਾ ਜਿਹੜਾ ਇਹ ਕਾਰਗਰ ਸਿੱਧ ਹੁੰਦਾ। ਇਹ ਕਾੜਾ ਤੁਸੀਂ ਬਣਾ ਕੇ ਰੱਖ ਸਕਦੇ ਹੋਗੇ ਸਟੋਰ ਕਰਕੇ ਅਤੇ ਇਹ ਤੁਸੀਂ ਦਸ ਕੁ ਐਮ ਐਲ ਜਾਨਵਰ ਨੂੰ ਦੇ ਸਕਦੇ ਹੋ। ਜੇ ਜ਼ਿਆਦਾ ਵੀ ਪੀ ਲੈਣਗੇ ਕੋਈ ਦਿੱਕਤ ਨਹੀਂ, ਇਹ ਕੋਈ ਮੈਡੀਸਨ ਨਹੀਂ ਹੈਗਾ, ਦੇਸੀ ਇਲਾਜ ਹੈਗਾ। ਸੋ ਨਾਲ ਨਾਲ ਤੁਸੀਂ ਇਹ ਦਿਨਾਂ 'ਚ ਇਹਨਾਂ ਦਾ ਕੈਲਸ਼ੀਅਮ, ਵਿਟਾਮਿਨ ਇਹਨਾਂ ਨੂੰ ਭਰਪੂਰ ਰੱਖਣੇ ਹੈਗੇ, ਕਿਉਂਕਿ ਇਹਨਾਂ ਦਾ ਇਮਿਊਨਿਟੀ ਸਿਸਟਮ ਤੁਸੀਂ ਨੇ ਡਾਊਨ ਨਹੀਂ ਹੋਣ ਦੇਣਾ। ਜਦੋਂ ਮੁਰਗੀ ਦਾ ਇਮਿਊਨਿਟੀ ਸਿਸਟਮ ਡਾਊਨ ਹੋਊਗਾ, ਉਦੋਂ ਜਿਹੜੀ ਮੁਰਗੀ ਜ਼ਿਆਦਾ ਵੀ ਜਿਹੜੀ ਬਿਮਾਰ ਹੋਣ ਦੇ ਚਾਂਸ ਹੁੰਦੇ ਨੇਗੇ। ਸੋ ਇਸ ਲਈ ਮੁਰਗੀ ਆਂਡੇ ਦੇਣੋਂ ਵੀ ਹਟ ਜਾਂਦੀ ਹੈ ਅਤੇ ਜਿਹੜਾ ਮੁਰਗੀ ਦਾ weight ਆ ਉਹ ਵੀ ਘਟਣ ਲੱਗ ਜਾਂਦਾ। ਸੋ ਤੁਸੀਂ ਨੇ ਇਹ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣਾ ਗਾ ਕਿ ਜਾਨਵਰ ਇਹਨਾਂ ਦਿਨਾਂ 'ਚ ਬਿਮਾਰ ਨਹੀਂ ਹੋਣ ਦੇਣੇ, ਕਿਉਂਕਿ ਜੇਕਰ ਹੁਣ ਬਿਮਾਰ ਹੋ ਗਏ ਤਾਂ ਅੱਗੇ ਜਿਹੜਾ ਅੰਡੇ ਦਾ ਟਾਈਮ ਆ, ਉਹ ਐਗ ਪ੍ਰੋਡਕਸ਼ਨ ਇਹਨਾਂ ਦੀ ਬਹੁਤ ਜ਼ਿਆਦਾ ਘੱਟ ਜੂਗੀ। ਜੇਕਰ ਐਗ ਪ੍ਰੋਡਕਸ਼ਨ ਘਟਦੀ ਆ ਤਾਂ ਆਪਾਂ ਨੂੰ ਜਿਹੜਾ ਮਾਰਜਨ ਵੀ ਅੱਗੇ ਜਾ ਕੇ ਘੱਟ ਸਕਦਾ। ਆਪਾਂ ਨਹੀਂ ਚਾਹੁੰਦੇ ਕਿ ਕਿਸੇ ਵੀਰ ਦਾ ਕੋਈ ਵੀ ਨੁਕਸਾਨ ਹੋਵੇ। ਸੋ ਬਰਸਾਤ ਦੇ ਦਿਨਾਂ 'ਚ ਤੁਸੀਂ ਇਹ ਗੱਲਾਂ ਦਾ ਜਿਹੜਾ ਖਾਸ ਕਰਕੇ ਧਿਆਨ ਰੱਖਣਾ ਗਾ। ਜੇਕਰ ਇਹ ਤੁਸੀਂ ਬਰਸਾਤ ਦੇ ਦਿਨ ਲੰਘਾ ਲਏ ਤਾਂ ਅੱਗੇ ਕੋਈ ਦਿੱਕਤ ਨਹੀਂ। ਜਦੋਂ ਮੌਸਮ ਬਦਲਦਾ, ਸਰਦੀ ਤੋਂ ਗਰਮੀ ਹੁੰਦੀ ਹੈ ਜਾਂ ਫਿਰ ਗਰਮੀ ਤੋਂ ਸਰਦੀ ਹੁੰਦੀ ਆ, ਉਦੋਂ ਇਹਨਾਂ 'ਚ ਬਿਮਾਰੀਆਂ ਦੇ ਕਾਫੀ ਜ਼ਿਆਦਾ ਚਾਂਸ ਹੁੰਦੇ ਨੇ। ਸੋ ਜੇਕਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੇ ਜਾਨਵਰਾਂ ਨੂੰ ਬਿਮਾਰੀ ਬਿਲਕੁਲ ਵੀ ਨਹੀਂ ਲੱਗੂ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਬਰਸਾਤ ਦੇ ਦਿਨਾਂ 'ਚ ਆਪਣੇ ਜਾਨਵਰਾਂ ਦਾ ਕਿਵੇਂ ਧਿਆਨ ਰੱਖਣਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਜਿਓ, ਘੰਟੀ ਦਾ ਬਟਨ ਵੀ ਦੋਸਤੋ ਜ਼ਰੂਰ ਦਬਾਇਆ ਕਰੋ ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿਹੜੇ ਵੀਰ ਜਾਨਵਰਾਂ ਦੇ ਸ਼ੌਕੀਨ ਨੇਗੇ। ਸੋ ਚੈਨਲ ਨੂੰ ਤੁਸੀਂ ਹਮੇਸ਼ਾ ਪਿਆਰ ਦਿੰਦੇ ਆਏ ਹੋ ਤੇ ਅੱਗੇ ਵੀ ਦਿੰਦੇ ਰਹੋਗੇ, ਤੇ ਵੀਡੀਓ ਪੂਰੀ ਦੇਖਿਆ ਕਰੋ ਤੇ ਕਮੈਂਟ ਆਪਣਾ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਆ ਕਰੋ। ਇਹ ਦੱਸ ਕੇ ਜਾਇਆ ਕਰੋ ਕਿ ਤੁਸੀਂ ਕਿਹੜੇ ਏਰੀਏ 'ਚੋਂ ਬਿਲੋਂਗ ਕਰਦੇ ਹੋ, ਕਿਹੜਾ ਪਿੰਡ ਆ ਜਾਂ ਕਿਹੜਾ ਸ਼ਹਿਰ ਆ। ਆਪਣਾ ਨਾਮ ਕਮੈਂਟ ਬਾਕਸ 'ਚ ਕਮੈਂਟ ਕਰਿਆ ਕਰੋ, ਆਪਾਂ ਤੁਹਾਡਾ ਹਰ ਇੱਕ ਵੀਡੀਓ 'ਚ ਤੁਹਾਡਾ ਨਾਮ ਲਿਆ ਕਰਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਰੱਬ ਰਾਖਾ।